ਪਹਿਲਾਂ ਤਾਂ ਨਾ ਮੈਨੂੰ ਇੰਨੀ ਖੁਸ਼ੀ ਹੁੰਦੀ ਹੈ ਜਦੋਂ ਮੇਰੇ ਛੋਟੇ ਸੱਦੇ 'ਤੇ ਮੇਰੇ ਸਾਰੇ ਭਰਾ ਆ ਜਾਂਦੇ ਹੈ ਅਤੇ ਮੇਰੇ ਕੋਲ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਕੋਈ ਲਫ਼ਜ਼ ਹੈ ਨਹੀਂ ਹੈ ਅਤੇ ਮੇਰੀ ਜਿਹੜੀ ਗੱਲ ਹੁੰਦੀ ਹੈ ਬਹੁਤ ਦੂਰ ਤੱਕ ਜਾਂਦੀ ਹੈ ਅਤੇ ਅਸਰ ਵੀ ਬਹੁਤ ਹੁੰਦਾ।
ਬਾਈ ਜੀ, ਪਿੱਛੇ ਚੁੱਪ ਕਰ ਜਾਓ ਜੀ ਸਾਰੇ ਜਣੇ।
ਹੁਣ ਅੱਜ ਜਿਹੜੀ ਗੱਲ ਹੈ ਟੈਂਡਰਾਂ ਬਾਰੇ ਵੀ ਹੈ, ਕਿਉਂ ਕੰਮ ਬਹੁਤ ਚੱਲ ਪਏ, ਮਾਈਨਿੰਗ ਬਾਰੇ ਵੀ ਹੈ, ਸੈਂਟਰ ਦੇ ਪੈਸੇ ਬਾਰੇ ਵੀ ਹੈ। ਟੈਂਡਰ ਜਿਹੜੇ ਪਾਉਣੇ ਹੈ, ਪਹਿਲਾਂ ਤਾਂ 4 ਸਾਲ ਟੈਂਡਰ ਕੋਈ ਹੋਏ ਨਹੀਂ ਗੇ, ਹੁਣ ਟੈਂਡਰ ਹੋਏ ਹੈ। ਟੈਂਡਰ ਹੈਗੇ ਔਨਲਾਈਨ, ਕਿਸੇ ਦਾ ਇਹ 'ਚ ਕੋਈ ਲੱਲਾ ਭੱਬਾ ਨਹੀਂ ਅਤੇ ਟੈਂਡਰ ਪਾਉਣ ਵਾਸਤੇ ਪੂਰੇ ਮਤਲਬ ਕਿ ਕਾਨੂੰਨ ਹੈ ਇੱਕ, ਉਹ 'ਚ ਸਾਰੇ ਕਾਗਜ਼ ਦਿੱਤੇ ਜਾਂਦੇ ਆ, ਸਾਰਾ ਤਾਂ ਟੈਂਡਰ ਪੈਂਦੇ ਹੈ। ਜੇ ਵਧੇ ਹੋਏ ਜਿਹੜੇ ਭਾਅ ਹੈ ਪੂਰੇ ਸਿਰੇ 'ਤੇ ਹੈ, ਉਹਨਾਂ ਨੂੰ ਦੇਖ ਕੇ ਅਸੀਂ ਘੱਟ ਰੇਟ, ਮਤਲਬ ਡੀ ਐਨ ਜਿਹੜੇ ਗੌਰਮੈਂਟ ਦੇ ਰੇਟ ਆ ਉਦੋਂ ਅਸੀਂ ਘੱਟ ਪਾਉਂਦੇ ਹਾਂ। ਕਈ ਮਹਿਕਮੇ 'ਚ ਵੱਬ ਵੀ ਜਾਂਦੇ, ਇਰੀਗੇਸ਼ਨ ਵੱਬ ਵੀ ਜਾਂਦੇ ਆ, ਅਸੀਂ ਘੱਟ ਪਾਉਂਦੇ ਹਾਂ। ਅਸੀਂ ਜੇ ਘੱਟ ਰੇਟ 2-3% ਰੇਟ ਪਾਉਂਦੇ ਹਾਂ ਅਤੇ ਜਦੋਂ ਟੈਂਡਰ ਖੁੱਲ੍ਹਦੇ ਹੈ ਤਾਂ ਉਦੋਂ ਇੱਕ ਨਵੀਂ ਕਿਸਮ ਦੀ ਬਲੈਕਮੇਲਿੰਗ ਸ਼ੁਰੂ ਹੋਈ ਹੈ ਜਿਹੜੀ ਇੱਦੋਂ ਪਹਿਲਾਂ ਕਿਤੇ ਨਹੀਂ ਹੋਈ। ਉਹ ਇਹ ਆ ਵੀ ਤੁਹਾਡੇ 3% ਟੈਂਡਰ ਡਾਊਨ ਹੈ, ਵੀ ਨਹੀਂ ਜੀ ਇਹ ਤਾਂ 9% ਕਰੋ। ਵੀ ਔਨਲਾਈਨ ਟੈਂਡਰ ਦਾ ਫਿਰ ਕੀ ਫਾਇਦਾ, ਫਿਰ ਤੁਸੀਂ ਬੋਲੀ ਕਰਾ ਲਿਆ ਕਰੋ। ਜੇ ਅਸੀਂ 9% ਵੀ ਅਸੀਂ 9% ਨਹੀਂ ਕਰਦੇ, ਤੁਸੀਂ 9% ਨਹੀਂ ਕਰਦੇ ਜੀ, ਫਿਰ ਅਫਸਰ ਸਿੱਧੇ ਸ਼ਰਮ ਕਹਿੰਦੇ ਵੀ ਸਾਨੂੰ ਪੈਸੇ ਦਿਓ, ਫਿਰ ਅਸੀਂ ਉੱਤੇ ਕਨਵੈਂਸ ਕਰਾਂਗੇ, ਜਾਂ ਤਾਂ ਪੈਸੇ ਦਿਓ ਜਾਂ ਟੈਂਡਰ ਡਾਊਨ ਕਰੋ, ਇਹਨੂੰ ਬੰਦ ਕਰ ਦਿਓ। ਇਹ ਸਾਡਾ ਬੜੀ ਦੁਬਿਧਾ 'ਚ ਅਸੀਂ ਫਸੇ ਹੋਏ ਹਾਂ। ਸੀਐਮ ਸਾਹਿਬ ਕਹਿੰਦੇ ਆ ਵੀ ਕਰਪਸ਼ਨ ਖਤਮ ਹੋ ਗਈ, ਕੋਈ ਅਫਸਰ ਪੈਸੇ ਨਹੀਂ ਮੰਗਦਾ, ਕੰਮ ਬਹੁਤ ਵਧੀਆ ਕਰਨਗੇ। ਤੁਹਾਨੂੰ ਕੰਮਾਂ ਦੀ ਮੈਂ ਗੱਲ ਦੱਸਦਾ। ਹੁਣ ਬਠਿੰਡੇ ਮੰਡੀ ਬੋਰਡ 'ਚ ਅੱਜ ਤੋਂ 20 ਦਿਨ ਪਹਿਲਾਂ ਟੈਂਡਰ ਹੋਏ ਸੀਗੇ। ਉਹ 'ਚ ਅਸੀਂ ਸਾਡੀ ਐਸੋਸੀਏਸ਼ਨ ਨੇ ਇੱਕ ਮਤਾ ਪਾਇਆ ਸੀਗਾ ਵੀ ਜੇ ਕੋਈ ਠੇਕੇਦਾਰ ਗਲਤ ਕੰਮ ਕਰੂਗਾ ਤਾਂ ਐਸੋਸੀਏਸ਼ਨ ਦੇ ਵਿਰੁੱਧ ਹੋ ਕੇ ਨਾ ਭਰਾਵਾਂ ਨੂੰ ਵੀ ਦੱਸੂਗੀ, ਪ੍ਰੈਸ ਨੂੰ ਵੀ ਦੱਸੂਗੀ, ਅਫਸਰਾਂ ਨੂੰ ਵੀ ਕਹੂਗੀ ਇਹਨੂੰ ਕੱਢ ਦਿਓ, ਇਹ ਕਾਲੀ ਭੇਡ ਹੈ। ਇੱਕ ਵਿਸ਼ਵਾਸ ਕੰਸਟਰਕਸ਼ਨ ਕੰਪਨੀ ਹੈ, ਉਹਨੇ ਮੰਡੀ ਬੋਰਡ 'ਚ 24-25 ਕਰੋੜ ਦੇ ਟੈਂਡਰ ਪਾਏ ਸੀਗੇ, 15 ਕਰੋੜ 16 ਕਰੋੜ ਦੇ ਟੈਂਡਰ ਪਾਏ ਸੀਗੇ। ਜਦੋਂ ਉਹਨਾਂ ਦੇ ਕਾਗਜ਼ ਵਾਚੇ ਗਏ ਤਾਂ ਇੱਕ ਅਸੀਂ ਐਫੀਡੇਵਿਟ ਦਿੰਦੇ ਹਾਂ, ਉਹ 'ਚ ਲਿਖਿਆ ਹੁੰਦਾ ਵੀ ਜੇ ਮੈਂ ਕੋਈ ਇਨਫੋਰਮੇਸ਼ਨ ਲੁਕੋਵਾਂ ਜਾਂ ਚੱਲ ਰਹੇ ਕੰਮਾਂ ਬਾਰੇ ਨਾ ਦੱਸਾਂ ਤਾਂ ਮੈਨੂੰ ਡੀਬਾਰ ਕੀਤਾ ਜਾਵੇ ਅਤੇ ਮੇਰੀ ਟੈਂਡਰ ਬਿਡ ਰੱਦ ਕੀਤੀ ਜਾਵੇ। ਉਹਨਾਂ ਦਾ ਜਿਹੜਾ ਐਫੀਡੇਵਿਟ ਵੀ ਨਾਲ ਲੱਗਿਆ, ਤੁਹਾਨੂੰ ਐਫੀਡੇਵਿਟ ਵੀ ਪੜ੍ਹਾ ਦਾਂਗੇ, ਜਨ ਕੱਢ ਕੇ ਰੱਖੀ। ਉਹਨਾਂ ਨੇ 20 ਕਰੋੜ ਦੇ ਕੰਮ ਲੁਕੋ ਲਏ ਅਤੇ ਐਕਸ਼ਨ ਵਿਪਨ ਖੰਨਾ ਨੇ, ਜਿਹਦੇ ਕੋਲ ਐਸਸੀ ਦਾ ਚਾਰਜ ਵੀ ਹੈ, ਉਹਨਾਂ ਤੋਂ ਪੈਸੇ ਲੈ ਕੇ ਨਿਯਮਾਂ ਨੂੰ ਪਾਸੇ ਰੱਖ ਕੇ ਟੈਂਡਰ ਖੋਲ੍ਹਤੇ। ਹੁਣ ਇਹਦਾ ਕੀ ਕਰੋਗੇ? ਫਿਰ ਤਾਂ ਇਹ ਜੰਗਲ ਰਾਜ ਹੋ ਗਿਆ, ਫਿਰ ਤਾਂ ਕੋਈ ਕਾਨੂੰਨ ਨਹੀਂ ਰਹਿ ਗਿਆ।
ਇੰਨੇ ਕੁ ਪੈਸੇ ਇਕੱਠੇ ਕੀਤੇ ਅਫਸਰਾਂ ਨੇ। ਹੁਣ ਬਠਿੰਡੇ ਦੀ ਗੱਲ ਲਾ ਲਓ, ਬਠਿੰਡੇ ਜਿਹੜੇ ਟੈਂਡਰ ਹੋਏ ਹੈ, ਪਹਿਲਾਂ ਤਾਂ 2 ਮਹੀਨੇ ਟੈਂਡਰ ਨਹੀਂ ਖੁੱਲ੍ਹੇ। ਸਾਨੂੰ ਬਲੈਕਮੇਲ ਕੀਤਾ ਵੀ ਟੈਂਡਰ ਤੁਸੀਂ 10% ਡਾਊਨ ਕਰੋ। ਜਦੋਂ ਅਸੀਂ ਕਿਹਾ ਵੀ ਅਸੀਂ ਇਹ ਪੜਤਾ ਦੱਸ ਦਿਓ ਵੀ ਅੱਜ ਗੁਨਾ ਘਟਾਓ ਕਰ ਲਓ, ਤੁਹਾਡੀ ਮਾਈਨਿੰਗ ਕੀ ਕਹਿੰਦੀ ਹੈ? ਫੇਰ ਕਹਿੰਦੇ ਅਸੀਂ 5% ਟੈਂਡਰ ਦੇਵਾਂਗੇ। ਅਤੇ ਜਿਹੜੇ ਬਠਿੰਡੇ ਦੇ ਅਫਸਰ ਹੈ, ਉਹਨਾਂ ਨੇ ਧੱਕੇ ਨਾਲ ਬਲੈਕਮੇਲ ਕਰਕੇ ਠੇਕੇਦਾਰਾਂ ਤੋਂ ਪੈਸੇ ਲੈ ਕੇ ਟੈਂਡਰ ਖੋਲ੍ਹੇ ਹੈ। ਇਹ ਭਗਵੰਤ ਮਾਨ ਜੀ ਨੂੰ ਸ਼ਰੇਆਮ ਦੱਸਣਾ ਚਾਹੁੰਦੇ ਹਾਂ, ਕੋਈ ਏਜੰਸੀ ਬਿਠਾਵੇ ਤਾਂ ਮੈਂ ਹੋਰ ਤਾਂ ਮੈਨੂੰ ਪਤਾ ਨਹੀਂ, ਨਾ ਹੀ ਮੈਂ ਕਿਸੇ ਭਰਾ ਨੂੰ ਕਹਾਂ, ਮੈਂ ਦੱਸੂਗਾ ਵੀ ਕਿਹਨੇ ਕਿੰਨੇ ਕਿੰਨੇ ਪੈਸੇ ਲੈ ਕੇ ਟੈਂਡਰ ਖੋਲ੍ਹੇ ਹੈ। 100, 125 ਕਰੋੜ ਦੇ ਟੈਂਡਰ ਸੀ, 2-2.5 ਕਰੋੜ ਰੁਪਈਆ ਲੈ ਕੇ ਰੱਜ ਗਏ ਅਫਸਰ ਅਤੇ ਕੋਈ ਪੁੱਛਣ ਵਾਲਾ ਕੋਈ ਵਾਲੀ ਵਾਰਸ ਨਹੀਂ। ਤੁਹਾਨੂੰ ਇਹ ਵੀ ਦੱਸ ਦਿਆਂ ਮੈਂ, ਇੱਦੋਂ ਪਹਿਲਾਂ ਸਰਕਾਰਾਂ 'ਚ ਇਹ ਨਹੀਂ ਹੋਇਆ। ਠੀਕ ਹੈ, ਅਫਸਰ ਪੈਸੇ ਲੈਂਦੇ ਸੀ, ਪਰ ਇਹ ਜੋ ਅੰਨੀ ਇੱਥੇ ਕਿਤੇ ਨਹੀਂ ਮੱਚੀ। ਹੁਣ ਵੀ ਉੱਥੇ ਫਿਰ ਵਿਸ਼ਵਾਸ ਵਾਲੀ ਗੱਲ ਆ ਗਈ, ਉਹੀ ਐਫੀਡੇਵਿਟ ਇੱਥੇ ਦਿੱਤਾ ਉਹਨਾਂ ਨੇ। ਪਹਿਲਾਂ ਤਾਂ ਮੰਡੀ ਬੋਰਡ ਆਪਣੇ ਖੰਨੇ ਨੇ ਖੋਲ੍ਹੇ, ਹੁਣ ਇੱਥੇ ਜਿਹੜੇ ਦੋ, ਇੱਕ C2 ਹੈ, ਇੱਕ ਪ੍ਰਾਂਤਕ ਮੰਡਲ ਹੈ, ਇੱਥੇ ਉਹਨਾਂ ਦੇ ਟੈਂਡਰ ਖੁੱਲ੍ਹਣ ਵਾਲੇ ਹੈ। ਮੈਂ ਚਿੱਠੀ ਪੱਤਰ ਲਿਖਿਆ, ਸਭ ਕੁਛ ਧਿਆਨ 'ਚ ਲਿਆਂਦਾ ਵੀ ਆਹ ਜਿਹੜੇ ਟੈਂਡਰ ਹੈ ਇਹ ਖੁੱਲ੍ਹ ਨਹੀਂ ਸਕਦੇ, ਕਿਉਂਕਿ ਇਹਨਾਂ ਦਾ ਐਫੀਡੇਵਿਟ ਦੇ ਮੁਤਾਬਕ, ਨਿਯਮਾਂ ਦੇ ਮੁਤਾਬਕ ਤੁਸੀਂ ਟੈਂਡਰ ਨਹੀਂ ਖੋਲ੍ਹ ਸਕਦੇ। ਪਰ ਇੱਥੇ ਇੱਕ ਐਕਸ਼ਨ ਹੈ, ਨਾਲ ਐਸਸੀ ਮਿਲ ਗਿਆ। ਪਹਿਲਾਂ ਐਸਸੀ ਸੀ ਜਿਹੜਾ, ਉਹ ਤਾਂ ਪੈਸੇ ਲੈ ਕੇ ਅਤੇ ਤਰਦਾ ਬਣਿਆ। ਹੁਣ ਨਵੇਂ ਐਸਸੀ ਆਏ ਹੈ, ਉਹ ਨਾਲ ਲੱਗ ਕੇ ਐਕਸ਼ਨ ਦੇ ਹਰੇਕ ਹਾਲਤ 'ਚ ਟੈਂਡਰ ਕੱਲ੍ਹ ਖੁੱਲ੍ਹ ਜਾਂਦੇ। ਜੇ ਮੈਂ ਉਹਨਾਂ ਨੂੰ ਕਹਿੰਦਾ ਨਾ ਵੀ ਮੈਂ ਪ੍ਰੈਸ ਨੂੰ ਸਭ ਕੁਛ ਦੱਸ ਰਿਹਾ ਵੀ ਕਿਵੇਂ ਤੁਸੀਂ ਕਾਨੂੰਨ ਛਿੱਕੇ 'ਤੇ ਟੰਗ ਰਹੇ ਹੋ, ਹੁਣ ਟੈਂਡਰ ਰੋਕੇ ਹੋਏ ਆ ਉਹਨਾਂ ਨੇ, ਕੱਲ੍ਹ ਤੱਕ ਇਹ ਵੀ ਟੈਂਡਰ ਖੋਲ੍ਹ ਸਕਦੇ ਆ। ਤਾਂ ਭਗਵੰਤ ਮਾਨ ਜੀ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਜਿਹੜੇ ਕੰਮ ਲਾਏ ਹੈ ਠੀਕ ਲਾਏ ਹੈ, ਸਾਡੇ ਨਾਲ ਇੱਕ ਮੀਟਿੰਗ ਤੁਸੀਂ ਕੀਤੀ ਸੀ, ਸਾਡੇ ਤਾਂ ਤੁਸੀਂ ਦੁੱਖ ਸੁਣਦੇ ਹੀ ਨਹੀਂ, ਤੁਸੀਂ ਤਾਂ ਉੱਤੇ ਕਹੀ ਜਾਂਦੇ ਕਰਪਸ਼ਨ ਖਤਮ ਹੈ। ਮੈਨੂੰ ਦੱਸੋ ਤੁਸੀਂ ਐਜ ਏ ਪ੍ਰਧਾਨ, ਮੈਂ ਚੈਲੰਜ ਕਰਦਾ ਵੀ ਕਰਪਸ਼ਨ ਤਾਂ ਅੱਗੇ ਨਾਲੋਂ ਦੁੱਗਣੀ ਹੋ ਗਈ, ਕੋਈ ਅਫਸਰ ਨਹੀਂ ਪੈਸੇ ਛੱਡਦਾ, ਭੁੱਖੇ ਅੰਨੇ ਮੱਚੀ ਫਿਰਦੀ ਹੈ ਪੈਸੇ ਲੈਣ ਦੀ। ਤਾਂ ਸਾਡੀ ਬੇਨਤੀ ਹੈ ਵੀ ਤੁਸੀਂ ਵੀ ਐਕਸਨਾਂ ਤੋਂ ਪੁੱਛੋ, ਜੇ ਮੁੱਕਰਨਗੇ। ਪ੍ਰਾਪਰਟੀਆਂ ਲੈ ਲਈਆਂ ਐਕਸਨਾਂ ਨੇ, 8-8 ਕਰੋੜ ਦੀਆਂ ਪ੍ਰਾਪਰਟੀਆਂ ਲੈ ਲਈਆਂ। ਮੈਂ ਹੁਣ ਨਾਂ ਨਹੀਂ ਨਸ਼ਰ ਕਰਨਾ ਚਾਹੁੰਦਾ, ਜੇ ਜਮ੍ਹਾਂ ਮੇਰੇ ਸਿਰ ਤੋਂ ਦੀ ਪਾਣੀ ਫਿਰ ਗਿਆ ਤੇ ਫਿਰ ਮੈਂ ਨਾਂ ਦੱਸੂਗਾ ਔਰ ਤੁਹਾਨੂੰ ਜਗ੍ਹਾ ਦੱਸੂਗਾ ਪੂਰੀ ਪਰਫੈਕਟ ਵੀ ਇੱਥੇ ਇੱਥੇ ਕਰਕੇ ਪੈਸੇ ਇਕੱਠੇ ਕਰਕੇ ਇੱਕ ਇੱਕ ਅਫਸਰ 8-8 ਕਰੋੜ ਦੀ ਪ੍ਰਾਪਰਟੀ ਲੈ ਰਿਹਾ। ਤਾਂ ਦੱਸੋ ਠੇਕੇਦਾਰ ਕਿੱਧਰ ਨੂੰ ਜਾਣਗੇ? ਇੱਕ ਟੈਂਡਰ ਪਾਉਣ ਵਾਸਤੇ 50,000 ਤੋਂ 1.5 ਲੱਖ ਰੁਪਈਆ ਠੇਕੇਦਾਰ ਦਾ ਲੱਗ ਜਾਂਦਾ ਹੈ। ਤਾਂ ਠੇਕੇਦਾਰ ਨੇ ਤਾਂ ਹੱਥ ਜੋੜਨੀ ਹੈ। ਉਹ ਜਿਹੜਾ ਜਦੋਂ ਟੈਂਡਰ ਰੀਕਾਲ ਹੋ ਜਾਣ ਤਾਂ ਸਾਡਾ 1.5 ਲੱਖ ਰੁਪਈਆ ਗਿਆ, ਤਾਂ ਫਿਰ ਅਸੀਂ ਤਾਂ ਹੱਥ ਜੋੜਨੀ ਹੈ ਵੀ ਟੈਂਡਰ ਰੀਕਾਲ ਨਾ ਕਰੋ, ਸਾਡਾ 1.5 ਲੱਖ ਜਾਊਗਾ। ਵੀ ਠੇਕੇਦਾਰ ਕਹਿ ਦੂ ਜਦੋਂ ਦੇ ਦਿਓ ਲੱਖ, 1.5 ਲੱਖ ਦਾ ਬਚੂਗਾ। ਇਹ ਬਲੈਕਮੇਲਾਂ ਬਹੁਤ ਵੱਡੇ ਪੱਧਰ 'ਤੇ ਚੱਲ ਰਹੀਆਂ, ਇਹਨਾਂ ਨੂੰ ਸਰਕਾਰ ਰੋਕੇ। ਹੈ ਤਾਂ ਹੱਦ ਇਸ ਗੱਲ ਦੀ ਰਹਿ ਗਈ ਵੀ ਇੱਕ ਅਫਸਰ ਮਿਨਿਸਟਰ ਦੇ ਪੈਸੇ ਮੰਗ ਰਿਹਾ ਸੀ, ਕਹਿੰਦਾ PWD minister ਪੈਸੇ ਮੰਗਦਾ ਹੈ। ਪਰ ਜਦੋਂ ਅਸੀਂ ਇਹਦੀ ਤਹਿ ਤੱਕ ਗਏ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ, ਉਹ ਅਫਸਰ ਆਪ ਹੀ ਪੈਸੇ ਖਾਣ ਨੂੰ ਫਿਰਦਾ ਸੀਗਾ। ਅਸੀਂ ਰੋਕਿਆ, ਉਹਨੂੰ ਝਿੜਕਿਆ ਵੀ ਬਾਜ ਆ ਜਾ, ਤੂੰ ਬਹੁਤ ਪੈਸੇ ਖਾ ਲਏ, ਹੁਣ ਨਾ ਖਾ।
ਆਹਲੂਵਾਲੀਆ ਸਾਹਿਬ, ਤੁਸੀਂ ਬਹੁਤ ਵੱਡੇ ਇਲਜ਼ਾਮ ਲਾ ਰਹੇ ਹੋ, ਤੁਹਾਡੇ ਕੋਲ ਬੇਸ ਕੀ ਹੈ ਇਸ ਗੱਲ ਦਾ ਜਿਹੜੇ ਵੀ ਤੁਸੀਂ ਲਾ ਰਹੇ ਹੋ?
ਜਦੋਂ ਕੋਈ ਏਜੰਸੀ ਇਹਨਾਂ ਨੂੰ ਇਹਦੀ ਕੋਈ ਇਨਕੁਆਇਰੀ ਕਰੂਗੀ, ਇਕੱਲੇ ਇਕੱਲੇ ਠੇਕੇਦਾਰ ਕੋਲ ਜਾਊਗੀ, ਠੇਕੇਦਾਰ ਓਪਨ 'ਚ ਤਾਂ ਨਹੀਂ ਆਉਣਗੇ, ਤਾਂ ਉਹ ਠੇਕੇਦਾਰ ਖੁੱਲ੍ਹ ਕੇ ਦੱਸੂਗਾ ਉਹਦਾ ਦਰਦ ਅਤੇ ਦੱਸੂਗਾ ਉਹ।
ਨਹੀਂ, ਐਵੀਡੈਂਸ ਕੀ ਹੋਏਗੀ ਤੁਹਾਡੇ ਕੋਲ?
ਜੇ ਤੁਸੀਂ ਨਹੀਂ ਦੱਸ ਰਹੇ ਤਾਂ ਠੇਕੇਦਾਰ ਇਕੱਲਾ ਕਿਉਂ ਦੱਸੂਗਾ ਜੀ? ਫਿਰ ਗੱਲ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਸੀ, ਮਿਨਿਸਟਰ ਕਹਿੰਦਾ ਮੈਂ ਮੰਗੇ ਨਹੀਂ, ਤੇ ਅਫਸਰ ਦੀ ਇੰਨੀ ਕਿਵੇਂ ਜੁਰਤ ਹੋ ਗਈ? ਕੀ ਇਹ ਜਿਹੜੇ ਟੈਂਡਰ ਨੇ, ਕੀ ਇਹ ਪੂਲ ਹੋਏ ਸੀਗੇ ਪਹਿਲਾਂ, ਜਾਂ ਕੋਈ ਬੰਦਾ ਇਹੋ ਜਿਹੀ ਵੀ ਗੱਲ ਸਾਹਮਣੇ ਆਈ ਹੈ ਵੀ ਉਹ ਬੰਦਾ ਜਿਹਨੂੰ ਟੈਂਡਰ ਨਿਕਲਿਆ ਉਹ ਇਕੱਲਾ ਹੀ ਪਾਸੇ ਹੋ ਗਿਆ ਤੁਹਾਡੇ ਤੋਂ? ਇਹੋ ਜਿਹੀ ਕੀ ਗੱਲ ਆਈ ਹੈ ਵਿੱਚ?
ਇਕੱਲਾ ਪਾਸੇ ਨਹੀਂ ਹੋਇਆ, ਟੈਂਡਰ ਕੋਈ ਪੂਲ ਨਹੀਂ ਹੋਈ ਸੀ, ਉਹਨੇ ਟੈਂਡਰ ਵੱਧ ਲੈਸ ਪਾਤੇ ਸੀ। ਚਲੋ ਪਾਤੇ ਸੀ, ਨਿਕਲੇ ਹੁਣ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਉੱਤੇ, ਪਰ ਕਾਗਜ਼ ਤਾਂ ਦੇਖਣੇ ਚਾਹੀਦੇ ਆ ਨਾ। ਉਹਦੇ ਕਾਗਜ਼ ਦੇਖੋ, ਜੇ ਕਾਗਜ਼ ਸਹੀ ਤਾਂ ਕੱਢ ਦਿਓ। ਜੇ ਇੱਕ ਐਫੀਡੇਵਿਟ 'ਚ ਲਿਖਿਆ ਵੀ ਜੇ ਸਾਨੂੰ ਕੋਈ ਕੰਮ ਲੁਕੋਜੇ, ਕਨਸੀਲਡ ਲਫ਼ਜ਼ ਹੈ, ਜੇ ਅਸੀਂ ਕੰਮ ਕੋਈ ਲੁਕੋਜੇ ਜਾਂ ਅਸੀਂ ਝੂਠ ਮਾਰੀਏ ਤਾਂ ਸਾਨੂੰ ਡੀਬਾਰ ਕੀਤਾ ਜਾਵੇ, ਬਲੈਕਲਿਸਟ ਕੀਤਾ ਜਾਵੇ ਅਤੇ ਸਾਡੇ ਟੈਂਡਰ ਰੱਦ ਕੀਤੇ ਜਾਣ। ਉਹਨਾਂ ਨੇ 15 ਕਰੋੜ ਦੇ ਕੰਮ ਟੈਂਡਰ 'ਚ ਦੱਸੇ ਹੀ ਨਹੀਂ, ਤਾਂ ਜੇ ਦੱਸੇ ਹੁੰਦੇ ਸਾਨੂੰ ਕੋਈ ਇਤਰਾਜ਼ ਨਹੀਂ। ਅੱਗੇ ਵੀ 28-28% ਉਹਨਾਂ ਨੂੰ ਉਸੇ ਫਰਮ ਨੂੰ ਕੰਮ ਮਿਲੇ ਹੀ ਹੈ। ਪੂਲ ਦੀ ਗੱਲ ਹੈ ਜਿਹੜੀ ਅਸੀਂ ਪਾਏ ਸੀ ਕੰਮ 4 ਤੋਂ 5% ਕੰਮ ਪਏ ਸੀਗੇ, ਕਿਤੇ 5 ਸੀ, ਕਿਤੇ 6 ਸੀ। ਜੇ ਪੂਲ ਹੋਵੇ ਤਾਂ ਉੱਥੇ 2-2.5% ਕੰਮ ਜਾਂਦੇ ਹੈ। 6% ਸੀਗਾ ਅਤੇ 6 ਤੋਂ ਵੀ ਇਹ 10 ਕਰਾਉਂਦੇ ਸੀਗੇ ਅਤੇ ਫਿਰ ਇਹਨਾਂ ਨੇ ਕੰਮ ਲੈ ਦੇ ਕੇ ਅਲਾਟ ਕੀਤੇ ਹੈ।
ਕੀ ਲਾ ਦੇਣ?
ਇਹ ਕਿਵੇਂ ਜਿਹੜਾ ਆਨਲਾਈਨ ਫਿਰ ਕਿਵੇਂ ਪਹਿਲਾਂ ਇਹ ਪਹਿਲਾਂ ਤੁਹਾਨੂੰ ਆਖਿਆ ਵੀ ਇੰਨਾ ਡਾਊਨ ਪਾਉਣਾ ਤੁਸੀਂ ਕਿ ਚੱਲਦੇ ਬਿੱਡ ਦੇ ਵਿੱਚ ਡਾਊਨ ਕੀਤਾ?
ਨਹੀਂ ਨਹੀਂ, ਜਦੋਂ ਬੈੱਡ ਖੁੱਲ੍ਹ ਜਾਂਦੀ ਹੈ, ਜਦੋਂ ਬੈੱਡ ਇਹ ਚਿੱਠੀਆਂ ਕੱਢ ਦਿੰਦੇ ਹੈ ਵੀ ਟੈਂਡਰ ਡਾਊਨ ਕਰੋ।
ਠੀਕ ਹੈ।
ਫਿਰ ਜਦੋਂ ਅਸੀਂ ਚਿੱਠੀ ਜਵਾਬ ਦੇਣ ਵਾਸਤੇ ਜਾਂਦੇ ਹਾਂ ਵੀ ਟੈਂਡਰ ਤਾਂ ਔਨਲਾਈਨ ਵੀ ਨਿਕਲੇ, ਇਹ ਕਹਿੰਦੇ ਨਹੀਂ, ਉੱਤੋਂ ਤੁਹਾਨੂੰ ਹਦਾਇਤਾਂ, ਫਿਰ ਅਸੀਂ ਟੈਂਡਰ ਰੀਕਾਲ ਕਰਾਂਗੇ, ਤੁਹਾਡੇ ਇੰਨੇ ਟੈਂਡਰ ਹੈ, ਅਤੇ ਨਹੀਂ ਤਾਂ ਫਿਰ ਉੱਤੇ ਅਸੀਂ ਕਨਵੈਂਸ ਕਰਾਂਗੇ, ਸਾਨੂੰ ਪੈਸੇ ਦਿਓ।
ਪ੍ਰਧਾਨ ਜੀ, ਤੁਸੀਂ ਕਹਿੰਦੇ ਹੋ ਅਧਿਕਾਰੀ ਕਰੀ ਜਾਂਦੇ ਆ, ਤੁਸੀਂ ਸਰਕਾਰ ਤੱਕ ਨਹੀਂ ਗੱਲ ਪਹੁੰਚਾਈ। ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਹੈ ਕਿ ਭ੍ਰਿਸ਼ਟਾਚਾਰ ਖਤਮ ਕਰਤਾ, ਭ੍ਰਿਸ਼ਟਾਚਾਰੀ ਇੰਨੇ ਫੜ ਲਏ, ਥਾਂ ਥਾਂ ਤੇ ਬੋਰਡ ਲੱਗੇ ਹੁੰਦੇ ਆ। ਤੁਸੀਂ ਸਰਕਾਰ ਤੱਕ ਕੋਈ ਗੱਲ ਨਹੀਂ ਪਹੁੰਚਾ ਰਹੇ, ਕੀ ਕਾਰਨ ਕੀ ਹੈਗਾ? ਕਿੱਥੇ ਜੇ ਕੀ ਅਧਿਕਾਰੀ ਸਰਕਾਰ ਨਾਲ ਮਿਲੇ ਆ, ਸਰਕਾਰ ਦੇ ਕਹਿਣ ਤੇ ਹੋ ਰਿਹਾ ਜੋ ਕੁਝ ਹੋ ਰਿਹਾ?
ਜਿਹੜੇ ਦੇਖੋ, ਸਰਕਾਰ ਤੱਕ ਗੱਲ ਪਹੁੰਚਾਉਣ ਦਾ ਇੱਕੋ ਜ਼ਰੀਆ ਹੁੰਦਾ, ਤੁਸੀਂ ਸਾਰੇ ਭਰਾ ਪ੍ਰੈਸ। ਅਤੇ ਅੱਜ ਮੈਂ ਬੈਠਾ ਸਰਕਾਰ ਤੱਕ ਗੱਲ ਪਹੁੰਚਾਉਣ ਵਾਸਤੇ ਹੀ ਬੈਠਾ, ਜਿਹੜਾ ਮੈਂ ਐਡਾ ਵੱਡਾ ਗੱਲਾਂ ਕਹਿ ਰਿਹਾ ਅਤੇ ਮੈਂ ਤਾਂ ਚੈਲੰਜ ਕਰਦਾ ਵੀ ਜੇ ਮੈਂ ਗਲਤ ਹਾਂ ਤਾਂ ਕੋਈ ਅਫਸਰ ਮੇਰੇ 'ਤੇ ਕਾਨੂੰਨੀ ਕਾਰਵਾਈ ਕਰ ਲੇ, ਜੇ ਮੈਂ ਸਹੀ ਹਾਂ ਤਾਂ ਮੈਂ ਇੱਕ ਇੱਕ ਪੁਆਇੰਟ ਦੱਸੂੰਗਾ। ਜਿਹੜੀ ਮੈਂ ਜਾਇਦਾਦ ਦੀ ਗੱਲ ਕੀਤੀ ਹੈ ਮੈਂ ਉਹ ਵੀ ਦੱਸੂੰਗਾ ਵੀ ਕਿੱਥੇ ਲਈ ਹੈ, ਜਿਹੜਾ ਪ੍ਰੈਸ
ਨਹੀਂ ਜ਼ਿਆਦਾ ਕਿਸ ਅਧਿਕਾਰੀ ਕਿਸ ਲੈਵਲ ਦਾ ਹੈਗਾ ਜਿਹੜਾ ਜ਼ਿਆਦਾ ਕੋਈ ਐਕਸੀਅਨ ਲੈਵਲ ਦਾ, SDO level ਦਾ, ਜੇਈ ਲੈਵਲ, ਕਿਸ ਤਰ੍ਹਾਂ?
ਐਕਸ਼ਨ ਲੈਵਲ ਦਾ ਹੋਊਗਾ।
ਅੱਛਾ, ਐਕਸੀਅਨ ਲੈਵਲ ਦੇ ਅਧਿਕਾਰੀ ਨੇ।
ਪਰ ਉਹ ਐਂ ਹੁੰਦਾ ਵੀ ਹਜੇ ਤੱਕ ਆਪਾਂ, ਮੈਂ ਇੰਨੀ ਦੂਰ ਨਹੀਂ ਜਾਣਾ, ਉਹ ਤਾਂ ਮੈਂ ਤੁਹਾਨੂੰ ਦੱਸ ਦਿੱਤਾ, ਅਗਲੇ ਕੰਨ ਹੋ ਗਏ, ਪਰ ਸਰਕਾਰ ਤੱਕ ਜਿਹੜਾ ਪਹੁੰਚਾਉਂਦਾ, ਮੈਂ ਚਿੱਠੀਆਂ ਪੱਤਰ ਵੀ ਉਹਨੂੰ ਲਿਖੇ ਹੈ ਵੀ ਤੁਸੀਂ ਟੈਂਡਰ ਗਲਤ ਖੋਲ੍ਹ ਰਹੇ ਹੋ। ਇੱਕ 10 ਚਿੱਠੀਆਂ ਮੈਂ ਲਿਖੀਆਂ ਉਹਨਾਂ ਨੂੰ, ਮੇਰੇ ਕੋਲ ਇਹਦੇ ਇਹ 'ਚ ਮੋਬਾਇਲ 'ਚ ਹੈਗੇ ਮੇਰੇ ਚਿੱਠੀਆਂ, ਜਵਾਬ ਹੈਗੇ ਉਹਨਾਂ ਦੇ ਵੀ ਤੁਸੀਂ ਟੈਂਡਰ ਮੇਰੇ ਗਲਤ ਖੋਲ੍ਹ ਰਹੇ ਹੋ।
ਇਹ ਕਿਹੜੇ ਕਿਹੜੇ ਕੰਮਾਂ ਦੇ ਟੈਂਡਰ ਸੀਗੇ?
ਅਕੇ ਜੀ ਅਸੀਂ ਟੈਂਡਰ ਤਾਂ ਖੋਲ੍ਹ ਰਹੇ ਹਾਂ, ਕਾਨੂੰਨਾਂ ਨੂੰ ਛਿੱਕੇ ਟੰਗ ਕੇ ਤਾਂ ਵੀ ਇਹ 'ਚ ਸਰਕਾਰ ਨੂੰ 10 ਕਰੋੜ ਦਾ ਫਾਇਦਾ ਹੁੰਦਾ। ਜੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ 10 ਕਰੋੜ ਦਾ ਫਾਇਦਾ ਕਰਨਾ ਤਾਂ ਫਿਰ ਅਫਸਰ ਨੂੰ ਮੈਂ ਕਿਹਾ ਤੂੰ ਫੀਮ ਵੇਚ ਕੇ ਸਰਕਾਰ ਨੂੰ ਪੈਸੇ ਦੇ ਦੇ, ਕੁਛ ਤਾਂ ਬਾਹਲੇ ਪੈਸੇ। ਜੇ ਕਾਨੂੰਨ ਹੀ ਨਹੀਂ ਮੰਨਣੇ ਆਪਾਂ ਤੇ ਫਿਰ ਤਾਂ ਕੋਈ ਦੋ ਨੰਬਰ ਦਾ ਕੰਮ ਕਰ ਲਓ, ਉਹ 'ਚ ਫਿਰ ਸਰਕਾਰ ਤੋਂ ਅਮੀਰ ਕਰਦੇ ਵੀ ਤੂੰ ਤਾਂ ਆਪਣੇ ਦਫ਼ਤਰ 'ਚ ਫੀਮ 10-15 ਕਿਲੋ ਵੇਚ ਦਿਆ ਕਰ ਰੋਜ਼ ਦੀ, ਨਾਲੇ ਸੁੱਧ ਵਿਕਦੀ ਹੈ ਅਤੇ ਸਰਕਾਰ ਅਮੀਰ ਹੋ ਜੂਗੀ। ਕਾਨੂੰਨ ਜੇ ਆਪਾਂ ਛਿੱਕੇ ਟੰਗ ਕੇ ਪਾਸੇ ਰੱਖ ਕੇ ਕਾਨੂੰਨਾਂ ਨੂੰ ਗੱਲ ਕਰਨੀ ਹੈ ਫਿਰ ਤਾਂ ਕੋਈ ਗੱਲ ਨਹੀਂ ਸਰਕਾਰ ਦੇ ਫਾਇਦੇ ਦੀ, ਆਪਦੇ ਹਿੱਤ ਵਾਸਤੇ। ਜੇ ਆਪਾਂ ਆਪਦੇ ਲਾਲਚ ਵਾਸਤੇ ਸਰਕਾਰ ਦੇ ਫਾਇਦੇ ਦੀ ਗੱਲ ਕਰਾਂਗੇ ਤਾਂ ਇਹ ਕਿਸੇ ਪਾਸਿਓਂ ਵੀ ਚੰਗੀ ਗੱਲ ਨਹੀਂ।
ਇਹ ਕਿਹੜੇ ਕਿਹੜੇ ਮਹਿਕਮੇ ਦੇ ਟੈਂਡਰ ਸੀਗੇ ਜੀ?
ਮੰਡੀ ਬੋਰਡ ਅਤੇ B&R ਐਂ ਨਹੀਂ ਸਾਰੇ ਅਫਸਰ ਮਾੜੇ ਹੈ। ਇੱਥੇ ਇੱਕ ਸਾਡੇ C2 'ਚ ਹਮੇਸ਼ ਮਿੱਤਲ ਜੀ ਹੈ, ਨਵੇਂ ਆਇਆ, ਨਾਲੇ ਟੈਂਡਰ ਹੁਣ ਲੱਗੇ ਹੀ ਹੈ। ਤਾਂ ਉਸ ਅਫਸਰ ਦਾ ਮੈਨੂੰ ਲੱਗਦਾ ਸਿਰਫ ਕੰਮ ਵਧੀਆ ਕੰਮ ਕਰਾਉਣ ਤੱਕ ਮਤਲਬ ਹੈ, ਪੈਸੇ ਤੱਕ ਉਸ ਅਫਸਰ ਦਾ ਕੋਈ ਮਤਲਬ ਨਹੀਂ। ਐਂ ਹਰੇਕ ਨੂੰ ਕਹਿ ਵੀ ਨਹੀਂ ਜਾਂਦਾ, ਜਿਹੜਾ ਇਮਾਨਦਾਰ ਹੋਊਗਾ ਤਾਂ ਇਮਾਨਦਾਰ ਹੀ ਹੈ, ਜਿਹੜਾ ਕਰਪਟ ਹੈ ਤਾਂ ਕਰਪਟ ਹੀ ਹੈ।
ਠੀਕ ਹੈ ਜੀ।
ਅੱਛਾ, ਜਿਹੜਾ ਮਾਈਨਿੰਗ ਦੀ ਗੱਲ ਚੱਲ ਰਹੀ ਹੈ, ਜਿਹੜਾ ਤੁਸੀਂ ਭਰਤ ਪਾਉਣੇ ਹੋ ਜੀ ਸੜਕਾਂ ਦੇ ਉੱਤੇ, ਕੋਈ ਵੀ ਅਰਥ ਫਿਲਿੰਗ ਕਰਦੇ ਹੋ, ਇਹਦੀ ਫਿਰ ਕੀ ਅੱਡ ਕੀ ਹੁੰਦਾ ਸਪੈਸੀਫਿਕੇਸ਼ਨ ਵੀ ਕਿੱਥੋਂ ਮਿੱਟੀ ਲਿਆਉਣੀ ਹੈ, ਕਿੰਨੀ ਤੁਸੀਂ ਉਹ ਭਰਨੀ ਹੈ, ਕਿੰਨਾ ਉਹਨਾਂ ਦਾ ਤੁਸੀਂ ਆਹ ਜਿਹੜਾ ਤੁਸੀਂ ਅਰਥ ਫਿਲਿੰਗ ਕਰਦੇ ਹੋ, ਕੋਈ ਵੀ ਸੜਕ ਦੇ ਵਿੱਚ ਮਿੱਟੀ ਪਾਉਣੇ ਹੋ ਜਾਂ ਉੱਚੀ ਚੱਕਣੀ ਹੈ, ਕੁਝ ਵੀ ਚੱਕਣੀ ਹੈ, ਉਹ ਮਿੱਟੀ ਜਿਹੜੀ ਹੈ ਉਹ ਕੀ ਪਰਮਿਸ਼ਨ ਹੁੰਦੀ ਹੈ ਉਹਦੀ ਮਾਈਨਿੰਗ ਦੀ ਤੁਹਾਡੇ ਕੋਲੇ ਜਾਂ ਕੀ ਹੁੰਦਾ?
ਇੱਕ ਮਿੰਟ ਜੀ, ਇੱਕ ਮਿੰਟ। ਕਿਵੇਂ? ਦੁਬਾਰਾ ਦੱਸੋ, ਦੁਬਾਰਾ ਦੱਸਿਓ। ਅਸੀਂ ਮਿੱਟੀ ਪਾਉਣੀ ਹੀ ਨਹੀਂ ਹੁੰਦੀ। ਜਿਹੜੀਆਂ ਪੇਂਡੂ ਲਿੰਕ ਰੋਡ ਸੜਕਾਂ, ਉਹਦੇ 'ਤੇ ਮਿੱਟੀ ਪਾਉਣੀ ਹੁੰਦੀ ਹੈ। ਜਿੰਨੇ ਪਿੰਡਾਂ ਵਿੱਚ ਦੀ ਸੜਕ ਨਿਕਲੂਗੀ ਹਰੇਕ ਸਰਪੰਚ ਨੇ। ਇਹ ਪਹਿਲਾਂ ਤੁਹਾਨੂੰ ਮੈਂ ਇੱਕ ਵਾਰੀ ਪਹਿਲਾਂ ਵੀ ਇੰਟਰਵਿਊ ਦਿੱਤੀ, ਤੋਂ ਵਾਰੀ ਵਾਰੀ ਕਹਿਣ ਦਾ ਫਾਇਦਾ ਨਹੀਂ ਵੀ ਇਹ ਪੁਰਾਣੀਆਂ ਗੱਲਾਂ ਹੋ ਗਈਆਂ। ਹੁਣ ਮਿੱਟੀ 1000 ਰੁਪਏ ਟਰਾਲੀ ਹੈ, ਹੁਣ ਕੋਈ ਸਰਪੰਚ ਪਾਉਂਦਾ ਨਹੀਂ। ਮੇਰੀ 7-8 ਮਹੀਨੇ ਪਹਿਲਾਂ ਜਦੋਂ ਤੁਹਾਨੂੰ ਮੈਂ ਦੱਸਿਆ ਸੀ, ਮੇਰੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਸੀ, ਮੈਂ ਕਿਹਾ ਸੀ ਵੀ ਸਾਨੂੰ ਮਿੱਟੀ ਦਿਓ, ਤਾਂ ਮਿੱਟੀ ਉਹਨਾਂ ਨਹੀਂ ਦਿੱਤੀ। ਪਿੰਡ ਵਾਲੇ ਪਾਉਂਦੇ ਹੀ ਨਹੀਂ, ਰਸਤੇ ਇਹਨਾਂ ਨੇ ਪੂਰੇ ਨਹੀਂ ਕੀਤੇ, ਮਟੀਰੀਅਲ ਉਨਾ ਹੀ ਹੈ, ਤਾਂ ਸੜਕਾਂ ਉਸ ਹਿਸਾਬ ਨਾਲ ਹੀ ਬਣਨਗੀਆਂ। ਉਦੋਂ ਵਧੀਆ ਸੜਕਾਂ ਜਿਵੇਂ ਕਹਿੰਦੇ ਆ, ਮੈਂ ਤੁਹਾਨੂੰ ਦੱਸੂਗਾ ਸਾਰਾ। ਇੱਕ ਮਿੰਟ ਮੈਨੂੰ ਮੋਬਾਈਲ ਹੁੰਦਾ ਦੇਖ ਲੈਣ ਦਿਓ।
ਪ੍ਰਧਾਨ ਜੀ, ਇੱਕ ਸਰਕਾਰ ਨੇ ਕਹਿੰਦੇ ਫਲਾਈਂਗ ਸਕੁਆਡ ਵੀ ਬਣਾਈ ਹੈ।
ਹੁਣ ਆਪਾਂ ਫਲੈਂਗ ਸਕੌਟ ਦੀ ਗੱਲ ਕਰ ਲੈਂਦੇ ਹਾਂ।
ਉਹ ਕਹਿੰਦੇ ਜੇ ਬਠਿੰਡੇ ਵਾਲੇ ਫਰੀਦਕੋਟ ਚੈੱਕ ਕਰੂਗਾ, ਫਰੀਦਕੋਟ ਵਾਲਾ ਹੋਰ ਅਲੱਗ ਅਲੱਗ।
ਨਹੀਂ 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 ਨਹੀਂ, ਇਸ ਤਰ੍ਹਾਂ ਬਿਲਕੁਲ ਇਹ ਗਲਤ ਹੈ।
ਹਾਂਜੀ ਹਾਂਜੀ।
ਇਹਨਾਂ ਨੇ ਮੰਡੀ ਬੋਰਡ ਦੇ ਦੋ ਤਿੰਨ ਐਕਸ਼ਨ ਲੈ ਲਏ, SC ਲੈ ਲਏ, ਉਹ ਮੰਡੀ ਬੋਰਡ 'ਚ ਚੈੱਕ ਕਰਨਗੇ। B&R ਦੇ ਦੋ SC ਲੈ ਲਏ, ਉੱਥੇ ਚੈੱਕ ਕਰਨਗੇ। ਮੈਂ ਸਮਝਦਾ ਇਹ ਇੱਕ ਆਪਾਂ ਐਡਵਰਟਾਈਜ਼ਮੈਂਟ ਨਹੀਂ ਕਰਨੀ ਹੁੰਦੀ, ਕੀ ਕਹਿੰਦੇ ਉਹਨੂੰ, ਆਪਾਂ ਇੱਕ ਮਸ਼ਹੂਰੀ ਕਰਨ ਤੋਂ ਉੱਤੇ ਕੁਛ ਨਹੀਂ।
ਮਸ਼ਹੂਰੀ ਕਰਨੀ।
ਕਿਉਂਕਿ ਦੇਖੋ, ਸ਼ੁਰੂ ਤੋਂ ਲੱਗ ਜਾਓ, ਜੇਈ ਹੈ, ਐਸਡੀਓ ਹੈ, ਐਕਸ਼ਨ ਇੱਥੇ ਬੈਠੇ ਹੈ, ਐਸਸੀ ਇੱਥੇ ਬੈਠਾ ਹੈ। ਜੇ ਇਹ ਚਾਰੇ ਅਫਸਰ ਸਰਕਾਰ ਦਾ ਡਰ ਨਹੀਂ ਮੰਨਦੇ, ਜ਼ਿਲ੍ਹੇ ਦੀਆਂ ਪੋਸਟਾਂ 'ਤੇ ਬੈਠੇ ਹੈ ਅਤੇ ਸਰਕਾਰ ਇਹਨਾਂ ਤੋਂ ਕੰਮ ਨਹੀਂ ਕਰਾ ਸਕਦੀ, ਉੱਤੇ ਫਿਰ ਕੁਆਲਿਟੀ ਕੰਟਰੋਲ ਬੈਠਾ ਹੈ, ਸਰਕਾਰੀ ਕੁਆਲਿਟੀ ਕੰਟਰੋਲ, ਐਡੀ ਵੱਡੀ ਮਸ਼ੀਨ ਕਰੋੜਾਂ ਦੀ ਲੱਗੀ ਹੈ ਪਟਿਆਲੇ। ਜੇ ਇਹ ਨਹੀਂ ਕੰਮ ਕਰਾ ਸਕਦੇ, ਸਰਕਾਰ ਦੇ ਵੱਸ 'ਚ ਨਹੀਂ, ਅਤੇ ਫਿਰ ਤਾਂ ਮੈਂ ਸਮਝਦਾ ਵੀ ਜਿਹੜਾ ਡਫਾਂਗ ਹੈ ਇਹਦੇ ਉੱਤੇ ਕੁਛ ਨਹੀਂ ਹੈ। ਅਫਸਰ ਤਾਂ ਉਹੀ ਹੈ, ਮੰਡੀ ਬੋਰਡ ਦਾ ਵੀ ਐਸੀ ਉਹੀ ਹੈ, ਉਹ ਬਦਲ ਬਦਲ ਕੇ ਬਠਿੰਡੇ ਉੱਥੇ ਇੱਥੇ ਮੰਡੀ ਬੋਰਡ ਬਠਿੰਡਾ ਲੱਗ ਜੂਗਾ ਜਾਂ ਬਠਿੰਡੋਂ ਕਿਤੇ ਪਟਿਆਲੇ ਲੱਗ ਜੂਗਾ ਅਤੇ ਉਹੀ ਉੱਤੇ ਫਲੈਂਗ ਬਣਾਤਾ। ਇਹ ਤਾਂ ਐਂ ਹੋ ਗਿਆ ਵੀ ਜੇ ਆਪਾਂ ਵਿਜੀਲੈਂਸ 'ਤੇ ਵਿਜੀਲੈਂਸ ਲਾ ਦਈਏ, ਇਹ ਤਾਂ ਇਹਨਾਂ ਨੇ ਇਹ ਕੰਮ ਕੀਤਾ, ਸਟੰਟ ਬਾਈ ਤੋਂ ਤਾਂ ਕੁਛ ਨਹੀਂ।
ਇਹ ਕਹਿੰਦੇ ਕਰਪਸ਼ਨ ਘਟੂ ਇਹਦੇ ਨਾਲ, ਜਿਵੇਂ ਅੱਗੇ ਕਈ ਵਾਰ ਠੇਕੇਦਾਰ ਮਾੜਾ ਕੰਮ ਬੰਦ ਕਰ ਲੈਂਦੇ ਆ, ਉਹਨਾਂ ਕਹਿੰਦੇ ਫਰਕ ਪਊ, ਸਰਕਾਰ ਕਹਿੰਦੀ ਤਾਂ ਲਾਇਆ ਇਹ।
ਹਾਂਜੀ, ਇਹਦਾ ਮਤਲਬ ਫਿਰ ਵੀ ਇਹ ਤਾਂ ਮੰਨਣ ਫਿਰ ਸਾਰਿਆਂ ਨੂੰ ਐਕਸ਼ਨ ਜੇਈ ਅਤੇ ਐਸਡੀਓ ਨੂੰ ਸਸਪੈਂਡ ਕਰ ਦੇਣ ਵੀ ਮਾੜਾ ਕੰਮ ਕਰਾਉਂਦੇ ਸੀ। ਉਹ ਸਸਪੈਂਡ ਕਰਕੇ ਨਵੇਂ ਅਫਸਰ ਲਾ ਕੇ ਫਿਰ ਕਿਸੇ ਹੋਰ ਵੀ ਜਾਂ ਫਿਰ ਵਿਜੀਲੈਂਸ ਤੋਂ ਲਾਉਂਦੇ, ਅਸੀਂ ਮੰਨਦੇ। ਇਹ ਵਿਜੀਲੈਂਸ ਡਿਪਾਰਟਮੈਂਟ 'ਚੋਂ ਲੱਗਦੀ ਤਾਂ ਅਸੀਂ ਕਹਿੰਦੇ ਵੀ ਠੀਕ ਹੈ, ਹੁਣ ਸ਼ਿਕੰਜਾ ਕੱਸਿਆ ਜਾਊਗਾ। ਮਹਿਕਮੇ ਦੇ ਅਫਸਰ ਲਾਤੇ, ਮਹਿਕਮੇ ਦੇ ਅਫਸਰ ਪਹਿਲਾਂ ਹੀ ਚੈੱਕ ਕਰੀ ਜਾਂਦੇ ਆ।
ਇਹਨਾਂ ਕੀ ਫਰਕ ਕੀ ਪੈਂਦਾ, ਤੁਹਾਨੂੰ ਕੋਈ ਲੱਗਦਾ ਫਰਕ ਪਊ ਇਹਦੇ ਨਾਲ ਕੁਛ?
ਇਹਦੇ ਨਾਲ ਜਿਹੜਾ ਕਾਰਾਂ ਦਾ ਸਰਕਾਰ ਦਾ ਤੇਲ ਮੱਚੂਗਾ ਅਤੇ ਇੱਥੇ ਬੈਠੇ ਅਫਸਰਾਂ ਨੂੰ ਹਰਾਸਮੈਂਟ ਹੋਊਗੀ, ਇਹ ਤੋਂ ਬਾਅਦ ਕੁਛ ਨਹੀਂ। ਸੜਕਾਂ ਇੱਕ ਠੇਕੇਦਾਰ ਦੀ 5 ਸਾਲ ਦੀ ਹੁਣ ਮੇਨਟੇਨੈਂਸ ਹੈ, ਸਾਰੇ ਸੜਕ ਜਿੰਨੇ ਅਸੀਂ ਕਰ ਰਹੇ ਹਾਂ, 5 ਸਾਲ ਜੇ ਟੁੱਟ ਜੂ, ਸਾਡੀਆਂ ਬੈਂਕ ਗਰੰਟੀਆਂ ਉੱਥੇ ਪਈਆਂ। ਜੇ ਕਰੋੜ ਦਾ ਕੰਮ ਹੈ ਤਾਂ 5 ਲੱਖ ਦੀ ਬੈਂਕ ਗਰੰਟੀ ਪਈ ਹੈ ਅਤੇ 5 ਲੱਖ ਦੀ ਸਾਡੀ ਅਰਨੈਸਟਮੈਂਟ ਹੋ ਜਾਂਦੀ, 10 ਲੱਖ ਰੁਪਇਆ ਸਾਡਾ ਪਿਆ, ਠੀਕ ਹੈ ਜੀ। 5 ਸਾਲ ਦੀ ਸਾਡੀ ਮੇਨਟੇਨੈਂਸ ਹੈ। ਜੋ ਸਾਡੀ 5 ਸਾਲ ਅਸੀਂ ਤੁਹਾਨੂੰ ਸੜਕ ਬਣਾ ਕੇ ਦੇਣੀ ਹੈ ਤਾਂ ਫਿਰ ਐਡਾ ਡਫਾਂ ਕਰਨ ਦੀ ਕੀ ਲੋੜ ਹੈ? ਅਸੀਂ 5 ਸਾਲ ਬੈਠੇ ਹਾਂ ਨਾ, ਜੇ ਨਹੀਂ ਅਸੀਂ ਸੜਕ ਸਾਡੀ ਟੁੱਟਦੀ ਹੈ, ਸਾਡੇ ਪੈਸੇ ਜ਼ਬਤ ਕਰੋ ਅਤੇ ਕਿਸੇ ਨੂੰ ਹੋਰ ਠੇਕਾ ਦਿਓ, ਉਹ ਬਣਾਉਣਗੇ। ਤਾਂ ਫਿਰ ਆਹ ਡਫਾਂਗ ਦੀ ਤਾਂ ਮੈਂ ਲੋੜ ਸਮਝਦਾ ਨਹੀਂ ਸੀਗਾ। ਫਿਰ ਇਹ ਤਾਂ ਮੈਂ ਸਮਝਦਾ ਵੀ ਜਿਹੜੇ ਅਫਸਰ ਇੱਥੇ ਬੈਠੇ ਹੈ, ਐਕਸ਼ਨ ਹੋਇਆ, ਐਸਡੀ ਹੋਇਆ, ਠੀਕ ਹੈ, ਇਹ ਤਾਂ ਉਹਨਾਂ ਦੇ ਮੂੰਹ 'ਤੇ ਇੱਕ ਚਪੇੜੀ ਇੱਕ ਤਰ੍ਹਾਂ ਦੀ ਵੀ ਤੁਸੀਂ ਸਾਰੇ ਕਰਪਟ ਹੋ, ਤੁਹਾਡੇ ਉੱਤੇ ਅਸੀਂ ਹੋਰ ਲਾਤਾ। ਇਹ ਤੁਸੀਂ ਆਪ ਦੱਸੋ ਵੀ ਮੈਂ ਗਲਤ ਕੋਈ ਕਹਿੰਦਾ ਜਾਂ ਜਦ ਮੈਂ ਸਾਰੇ ਅਫਸਰਾਂ ਨੂੰ ਚੱਕ ਦੇਣ, ਕਰਪਟ ਅਫਸਰਾਂ ਨੂੰ, ਤਾਂ ਕਰਕੇ ਇਹਦਾ ਕੋਈ ਫਾਇਦਾ ਨਹੀਂ।
ਠੇਕੇਦਾਰਾਂ 'ਤੇ ਕੀ ਪ੍ਰੈਸ਼ਰ ਹੈ ਇਸ ਚੀਜ਼ ਦਾ?
ਠੇਕੇਦਾਰ ਆਮ ਸਿੰਪਲ ਕੰਮ ਕਰ ਰਿਹਾ, ਠੇਕੇਦਾਰ ਕੋਈ ਪ੍ਰੈਸ਼ਰ ਨਹੀਂ। ਪਹਿਲਾਂ ਵੀ ਚੈੱਕ ਹੁੰਦੀ ਸੀ। ਇੱਕ ਥਰਡ ਪਾਰਟੀ ਲੱਗੀ ਹੋਈ ਹੈ, ਟੈਂਡਰ ਨਿਕਲਿਆ ਉਹਦਾ ਕਰੋੜਾਂ ਰੁਪਈਆ। ਪਾਰਟੀ ਜਿਵੇਂ ਏਜੰਸੀ, ਬਾਹਰ ਦੀ ਏਜੰਸੀ, ਜਿਵੇਂ ਆਪਣੇ ਇੱਥੇ ਗਲੋਬਲ ਵਾਲੇ ਹੈ, ਇੱਕ ਆਹ ਕਿਹੜੇ ਇੱਥੇ ਆਹ ਪੁਲ ਥੱਲੇ ਜੀਓ ਮੀਡੀਆ ਵਾਲੇ ਲੱਗੇ ਹੈ, ਅਤੇ ਇਹ ਤਾਂ ਆਲਰੇਡੀ ਚੈੱਕ ਕਰ ਰਹੇ ਹੈ।
ਜੀਓ।
ਜੇ ਸਰਕਾਰ ਦੇ ਐਕਸ਼ਨ ਵੀ ਵਿਕ ਜੂ, ਐਸੀ ਵੀ ਵਿਕ ਜੂ, ਇਹ ਥਰਡ ਪਾਰਟੀ ਵੀ ਵਿਕ ਜੂ, ਤੇ ਫਿਰ ਮੈਂ ਸਮਝਦਾ ਵੀ ਇਹਨਾਂ ਦਾ ਫਲਾਇੰਗ ਸਕੁਆਡ ਵੀ ਨਹੀਂ ਫਿਰ। ਠੀਕ ਹੈ ਕਿ ਠੀਕ ਹੈ? ਫਿਰ ਐਵੇਂ ਡਿਫਾਂਗ, ਇਹ ਡਿਫਾਂਗ ਮਸ਼ਹੂਰੀ ਦੇ ਉੱਤੇ ਕੁਛ ਨਹੀਂ ਹੈ, ਇਹ ਸਿਰਫ ਮਸ਼ਹੂਰੀ ਹੈ ਅਤੇ ਸਰਕਾਰ ਦਾ ਜਿਹੜਾ ਕਾਰਾਂ ਦਾ ਤੇਲ ਮੱਚੂਗਾ ਉਹ ਹੈ, ਤਾਂ ਇਹਦੇ ਉੱਤੇ ਕੁਛ ਨਹੀਂ ਹੈਗਾ।
अच्छा तारा सिंह जी, जैसे कारपोरेशन अभी पिछले दिनों टेंडर निकाले थे तो एस्टिमेटेड कॉस्ट से भी 53% डाउन में मतलब ठेकेदारों ने टेंडर भरे, तो ये कैसे पॉसिबल हो सकता है?
ਉਹ ਜਿਹੜੇ 53 ਬਣਦੇ ਆ ਨਾ, ਉਹਦੇ ਨਾਲ ਸਾਡਾ ਕੋਈ ਤਾਲੁਕ ਨਹੀਂ, ਉਹ ਟਾਈਲਾਂ ਦੇ ਟੈਂਡਰ ਹੁੰਦੇ ਆ, ਸਾਨੂੰ ਉਹਦੇ ਬਾਰੇ ਬਾਹਲੀ ਨੌਲੇਜ ਨਹੀਂ।
नहीं, वो टाइलों के नहीं, मतलब मिसलेनियस थे अलग अलग।
ਨਹੀਂ, ਸੜਕਾਂ ਦਾ ਕੋਈ ਟੈਂਡਰ ਨਹੀਂ ਗਿਆ। ਸੜਕਾਂ ਦਾ ਕੋਈ ਟੈਂਡਰ ਇਹਦੇ 'ਚ ਕਮੇਟੀ 'ਚ 6-7 ਫੰਡ ਤੋਂ 10 ਫੰਡ ਤੋਂ ਉੱਤੇ ਉੱਤੇ ਸਾਰੇ ਗਏ ਆ, 11 ਕੋਈ ਨਹੀਂ ਗਿਆ।
प्रीमिक्स के भी थे उसमें।
ਆਪਾਂ ਉਹ ਨਹੀਂ, 50 ਕੋਈ ਨਹੀਂ ਗਏ, 10 ਤੋਂ ਉੱਤੇ ਨਹੀਂ ਗਏ ਉਹ।
18 से नीचे तो कोई था ही नहीं सर, सारे टेंडर पड़े हैं मेरे पास।
ਪ੍ਰੀਮਿਕਸ ਦੇ?
हाँ जी।
ਜੇ ਹੁਣ ਨਵੇਂ ਹੋਏ ਹੋਣਗੇ।
18 से 35% के तक के नीचे डाउन गए।
ਜੇ ਪ੍ਰੀਮਿਕਸ ਦੇ ਜੇ ਹੁਣ ਟੈਂਡਰ ਹੋਏ ਆ, ਉਹ ਮੇਰੀ ਨੌਲੇਜ 'ਚ ਨਹੀਂ।